ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅੱਜ ਕੌਮੀ ਪੰਚਾਇਤੀ ਰਾਜ ਦਿਵਸ ਦੇ ਮੌਕੇ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਪਿੰਡਾਂ ਦੇ ਸਰਪੰਚਾਂ ਦੇ ਨਾਲ ਮਿਲਣੀ ਕੀਤੀ ਗਈ ਹੈ ਤੇ ਇਸ ਮੌਕੇ ਸੀਐਮ ਭਗਵੰਤ ਮਾਨ ਦੇ ਵੱਲੋਂ ਬਹੁਤ ਵੱਡੇ ਐਲਾਨ ਇਸ ਮਿਲਣੀ ਦੇ ਦੌਰਾਨ ਸਰਪੰਚਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ ਪਹਿਲਾ ਵੱਡਾ ਐਲਾਨ ਸੀਐਮ ਭਗਵੰਤ ਮਾਨ ਦੇ ਵੱਲੋਂ ਇਹ ਕੀਤਾ ਗਿਆ ਕਿ ਜਦੋਂ ਤੋਂ ਲੈ ਕੇ ਮੈਂ ਪੰਜਾਬ ਦੇ ਮੁੱਖ ਮੰਤਰੀ ਵਜੋਂ ਸਹੁੰ ਚੁੱਕੀ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਸਰਪੰਚਾਂ ਨੂੰ ਦੋ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਭੱਤਾ ਮਿਲੇਗਾ। ਸੀਐਮ ਭਗਵੰਤ ਮਾਨ ਦੇ ਵੱਲੋਂ ਪਿੰਡਾਂ ਦੇ ਸਰਪੰਚਾਂ ਨੂੰ ਦੋ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਦੇਣ ਦਾ ਐਲਾਨ ਕਰ ਦਿੱਤਾ ਹੈ। ਪਿਛਲਾ ਜੋ ਜਦੋਂ ਤੋਂ ਸੀਐਮ ਭਗਵੰਤ ਮਾਨ ਨੇ ਸਹੁੰ ਚੁੱਕੀ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਜੋ ਨਹੀਂ ਦਿੱਤਾ ਗਿਆ ਉਹ ਵੀ ਦਿੱਤਾ ਜਾਵੇਗਾ ਤੇ ਅਗਲੇ ਸਮੇਂ ਦੇ ਦੌਰਾਨ ਵੀ ਇਹਨਾਂ ਸਰਪੰਚਾਂ ਨੂੰ ਦੋ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਦਿੱਤਾ ਜਾਵੇਗਾ। ਇਸ ਤੋਂ ਅਗਲਾ ਐਲਾਨ ਸੀਐਮ ਭਗਵੰਤ ਮਾਨ ਦੇ ਵੱਲੋਂ ਇਹ ਕੀਤਾ ਗਿਆ ਕਿ ਜਿਨ੍ਹਾਂ ਪਿੰਡਾਂ ਦੇ ਵੱਲੋਂ ਆਪਣੇ ਸਰਪੰਚਾਂ ਨੂੰ ਸਰਬਸੰਮਤੀ ਦੇ ਨਾਲ ਚੁਣਿਆ ਗਿਆ, ਉਹਨਾਂ ਨੂੰ ਪੰਜ ਪੰਜ ਕਰੋੜ ਰੁਪਇਆ ਦਿੱਤਾ ਜਾਵੇਗਾ। ਇਸ ਤੋਂ ਅਗਲਾ ਐਲਾਨ ਇਹ ਕੀਤਾ ਗਿਆ ਕਿ ਜਿਸ ਪਿੰਡ ਦੇ ਵਿੱਚ ਨੌਜਵਾਨ ਨਸ਼ੇ ਦੇ ਨਾਲ ਲਿਪਤ ਨੇ, ਉਹ ਨਸ਼ੇ ਦੇ ਵਿੱਚੋਂ ਆਪਣੇ ਨੌਜਵਾਨਾਂ ਨੂੰ ਕੱਢ ਕੇ ਪਿੰਡ ਨੂੰ ਨਸ਼ਾ ਮੁਕਤ ਹੋਣ ਦਾ ਐਲਾਨ ਕਰ ਦੇਣਗੇ, ਉਹਨਾਂ ਨੂੰ ਇੱਕ ਲੱਖ ਰੁਪਇਆ ਇਨਾਮ ਵਜੋਂ ਦਿੱਤਾ ਜਾਵੇਗਾ। ਇਸ ਨੂੰ ਲੈ ਕੇ ਸੀਐਮ ਭਗਵੰਤ ਮਾਨ ਦੇ ਵੱਲੋਂ ਅਗਲਾ ਐਲਾਨ ਇਹ ਕੀਤਾ ਗਿਆ ਕਿ ਜਿੱਥੇ ਜਿੱਥੇ ਵੀ ਕੱਸੀਆਂ ਦਾ ਪਾਣੀ ਖੇਤਾਂ ਤੱਕ ਪਹੁੰਚਦਾ, ਉੱਥੇ ਮੋਟਰਾਂ ਨੂੰ ਦਿਨੇ ਬਿਜਲੀ ਨਹੀਂ ਦਿੱਤੀ ਜਾਵੇਗੀ। ਉਹਨਾਂ ਦਾ ਕਹਿਣਾ ਕਿ ਬਾਕੀ ਦੇ ਘੰਟੇ ਜੋ ਬਿਜਲੀ ਮਿਲੇਗੀ, ਉਸ ਦੇ ਵਿੱਚ ਤੁਸੀਂ ਇੱਕ ਦੋ ਘੰਟੇ ਆਪਣੀ ਮੋਟਰ ਚਲਾ ਸਕਦੇ ਹੋ, ਪਰ ਜਿੰਨੀ ਦੇਰ ਤੱਕ ਕੱਸੀਆਂ ਦਾ ਪਾਣੀ ਤੁਹਾਡੇ ਖੇਤ ਤੱਕ ਪਹੁੰਚੇਗਾ, ਉਨੀ ਦੇਰ ਤੱਕ ਮੋਟਰਾਂ ਦੀ ਬਿਜਲੀ ਹੈ ਉਹ ਨਹੀਂ ਦਿੱਤੀ ਜਾਵੇਗੀ। ਉਹਨਾਂ ਦਾ ਕਹਿਣਾ ਕਿ ਕੁਝ ਕਿਸਾਨ ਮੋਟਰ ਵੀ ਚਲਾ ਦਿੰਦੇ ਨੇ ਤੇ ਕੱਸੀਆਂ ਦਾ ਪਾਣੀ ਵੀ ਆਪਣੇ ਖੇਤਾਂ ਵਿੱਚ ਵਰਤਦੇ ਨੇ, ਜਿਸ ਕਰਕੇ ਧਰਤੀ ਹੇਠਲਾ ਪਾਣੀ ਹੋਰ ਵੀ ਖਰਾਬ ਹੁੰਦਾ ਹੈ। ਇਸ ਤੋਂ ਅਗਲਾ ਐਲਾਨ ਸੀਐਮ ਭਗਵੰਤ ਮਾਨ ਨੇ ਕਰਦਿਆਂ ਹੋਇਆਂ ਸਰਪੰਚਾਂ ਨੂੰ ਕਿਹਾ ਕਿ ਆਪਣੇ ਪੰਚਾਇਤਾਂ ਦੇ ਵਿੱਚ ਜਾਂ ਤਾਂ ਮਤੇ ਪਾਓ ਜਾਂ ਫਿਰ ਬੇਨਤੀ ਕਰੋ ਕਿ ਜਿਨ੍ਹਾਂ ਦੀਆਂ ਮੋਟਰਾਂ ਨੇ ਉੱਥੇ ਚਾਰ ਚਾਰ ਦਰਖਤ ਇੱਕ ਮੋਟਰ ਤੇ ਲਗਾਏ ਜਾਣ। ਇਸ ਤੋਂ ਇਲਾਵਾ ਸੀਐਮ ਭਗਵੰਤ ਮਾਨ ਨੇ ਇਹਨਾਂ ਐਲਾਨਾਂ ਦੇ ਨਾਲ ਨਾਲ ਹੋਰ ਕਿਹੜੇ ਐਲਾਨ ਕਰ ਦਿੱਤੇ ਨੇ, ਉਹਨਾਂ ਦਾ ਪੂਰਾ ਬਿਆਨ ਹੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰੇ ਕੋਲੇ ਹੁਣ ਕੁਝ ਇਸ ਤਰ੍ਹਾਂ ਦੀਆਂ ਵੀ ਗੱਲਾਂ ਆਈਆਂ ਵੀ ਨਾਲੇ ਕੱਸੀ ਦਾ ਲਾ ਲੈਂਦੇ ਆ, ਨਾਲੇ ਮੋਟਰ ਚਲਾ ਲੈਂਦੇ ਆ। ਦਿਨੇ ਬਿਜਲੀ ਦਿੰਦੇ ਆ ਨਾ, ਨਾਲੇ ਮੋਟਰ ਚਲਾ ਲੈਂਦੇ ਆ, ਭਾਵੇਂ ਉੱਤੋਂ ਮੀਂਹ ਵੀ ਪੈਂਦਾ ਹੋਵੇ, ਤਿੰਨੇ ਹੀ ਚੱਲਦੇ ਆ। ਚਲੋ ਕੁਦਰਤ ਨੂੰ ਤਾਂ ਚਲੋ ਆਪਾਂ ਕੁਝ ਕਹਿ ਨਹੀਂ ਸਕਦੇ, ਮੋਟਰ ਤਾਂ ਬੰਦ ਕਰ ਸਕਦੇ ਹਾਂ ਜਦੋਂ ਕੱਸੀ ਦਾ ਪਾਣੀ ਚੱਲ ਰਿਹਾ। ਫਿਰ ਫਾਇਦਾ ਕੀ ਹੋਇਆ ਫਿਰ ਕੱਸੀ ਦਾ ਪਾਣੀ? ਕਹਿੰਦਾ ਤਿੰਨ ਵਜੇ ਵਿਹਲੇ ਹੋ ਜਾਵਾਂਗੇ, ਪੰਜ ਵਜੇ ਦੀ ਹੈਗਾ, ਪੰਜ ਵਜੇ ਤਿੰਨ ਵਜੇ ਵਿਹਲੇ ਹੋ ਕੇ ਕਿੱਥੇ ਜਾਣਾ? ਘਰੇ ਹੀ ਜਾਣਾ, ਠੀਕ ਹੈ ਨਾ। ਸੋ ਅਸੀਂ ਫਿਰ ਇਹ ਫੈਸਲਾ ਕੀਤਾ, ਜਿੱਥੇ ਜਿੱਥੇ ਕੱਸੀ ਦਾ ਪਾਣੀ ਹੈ ਉੱਥੇ ਦਿਨੇ ਨਹੀਂ ਅਸੀਂ ਬਿਜਲੀ ਦੇਣੀ। ਫਿਰ ਉੱਥੇ ਰਾਤ ਨੂੰ ਆਊਗੀ, ਅੱਠ ਘੰਟੇ ਆਊਗੀ, ਆਊਗੀ ਅੱਠ ਘੰਟੇ। ਜੇ ਜੇ ਦੋ ਕਿਆਰੇ ਰਹਿ ਵੀ ਗਏ, ਤੁਹਾਡੀ ਬਾਰੀ ਘੱਟ ਹੈ, ਪੰਦਰਾਂ ਮਿੰਟ ਹੈ ਮੇਰੇ ਖਿਆਲ 'ਚ ਇੱਕ ਕਿੱਲੇ ਦੇ, ਜੇ ਬਾ ਕੋਈ ਦੋ ਕਿਆਰੇ ਰਹਿ ਵੀ ਗਏ ਰਾਤ ਵਾਲੀ, ਜਦੋਂ ਬਿਜਲੀ ਆਊਗੀ ਉਦੋਂ ਉਦੋਂ ਦੋ ਦੋ ਕਰ ਲਿਓ। ਤਾਂ ਇਹਦੇ ਨਾਲ ਪਾਣੀ ਤਾਂ ਘੱਟੋ ਘੱਟ ਬਚੂ, ਨਾਲੇ ਤਾਂ ਹੁਣ ਉਹ ਚਲਾਈ ਜਾਂਦੇ ਹੋ, ਨਾਲੇ ਉਹ ਚਲਾਈ ਜਾਂਦੇ ਹੋ। ਸੋ ਇਸੇ ਕਰਕੇ ਤਾਂ ਆਪਾਂ ਕੀਤਾ ਕਿ ਥੱਲੋਂ ਵਾਲਾ ਪਾਣੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਛੱਡ ਦਈਏ। ਤੇ ਮੈਂ ਤੁਹਾਨੂੰ ਖੁਸ਼ਖਬਰੀ ਦੇਣੀ ਚਾਹੁੰਦਾ ਕਿ ਬਹੁਤ ਸਾਰੇ ਜਿਹੜੇ ਬਲਾਕ ਨੇ ਜਿਹੜੇ ਪਹਿਲਾਂ ਡਾਰਕ ਜ਼ੋਨ 'ਚ ਸੀਗੇ, ਉਹ ਉਹਨਾਂ ਦਾ ਪਾਣੀ ਕਈ ਜਗ੍ਹਾ ਤੇ ਤਾਂ ਇੱਕ ਇੱਕ ਮੀਟਰ ਪਾਣੀ ਉੱਪਰ ਆ ਗਿਆ, ਇੱਕ ਇੱਕ ਮੀਟਰ ਪਾਣੀ ਉੱਪਰ ਆ ਗਿਆ। ਆਪਾਂ ਕਰ ਲਾਂਗੇ, ਠੀਕ ਕਰ ਲਾਂਗੇ, ਲੱਗੇ ਹੋਏ ਆ। ਤੇ ਨਾਲ ਇੱਕ ਹੋਰ ਸਰਪੰਚ ਸਾਹਿਬਾਨ, ਤੁਸੀਂ ਆਪਣੇ ਪਿੰਡਾਂ 'ਚ ਮਤੇ ਪਾਓ ਜਾਂ ਬੇਨਤੀਆਂ ਕਰੋ ਕਿ ਜਿੱਥੇ ਕਨੈਕਸ਼ਨ ਹੈ ਮੋਟਰ ਦਾ, ਦੇਖੋ ਬਿਜਲੀ ਫ੍ਰੀ ਹੈ, ਘੱਟੋ ਘੱਟ ਚਾਰ ਕੁ ਦਰਖਤ ਤਾਂ ਲਾਓ ਨਾ ਇੱਕ ਮੋਟਰ ਤੇ, ਇੱਕ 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 ਤੇ। ਉਹ ਦਰਖਤ ਮੈਂ ਮੈਂ ਤਾਂ ਲੈ ਕੇ ਨਹੀਂ ਜਾਣੇ। ਪਹਿਲਾਂ ਡੇਕ ਹੁੰਦੀ ਸੀ, ਇੱਕ ਟਾਹਲੀ ਹੁੰਦੀ ਸੀ, ਹੈਨਾ, ਇੱਕ ਹੋਰ ਕੋਈ ਦਰਖਤ, ਤਿੰਨ ਚਾਰ ਦਰਖਤ ਆਪਣੇ ਮੋਟਰ ਤੇ ਹੁੰਦੇ ਹੀ ਸੀ। ਹੁਣ ਤਾਂ ਜਮਾਂ ਹੀ ਰੋਡਾ ਪੋਡਾ ਕਰ ਲਿਆ ਪੰਜਾਬ ਜਮਾਂ ਹੀ। ਗੰਗਾ ਨਗਰ ਜ਼ਿਆਦੇ ਨੇ ਦਰਖਤ ਆਪਣੇ ਨਾਲੋਂ, ਜਾਇਓ ਕਦੇ ਜਾ ਕੇ ਦੇਖ ਕੇ ਆਇਓ, ਬਾਬੋ ਟੱਪ ਕੇ ਜਦੋਂ ਟੱਪੋਗੇ ਜ਼ਿਆਦਾ ਦਰਖਤ ਨੇ ਉੱਥੇ। ਨਾਲੇ ਉਹ ਆਪਾਂ ਕਹਿੰਦੇ ਵੀ ਉਹ ਤਾਂ ਇਹ ਤਾਂ ਮਾਰੂਥਲ ਹੈ। ਸੋ ਇਸ ਕਰਕੇ ਦਰਖਤ ਲਾਉਣ ਦਾ ਹੁਣ ਆਪਾਂ ਦੇਖੋ ਕੁਦਰਤ ਨੇ ਆਪਾਂ ਨੂੰ ਦਰਖਤ ਪਹਿਲਾਂ ਹੀ ਦਿੱਤੇ ਸੀ, ਹੁਣ ਆਪਾਂ ਗਿਣ ਕੇ ਲਾਉਂਦੇ ਆ, ਜਿਵੇਂ ਸਰਪੰਚ ਸਾਹਿਬ ਨੇ ਕਿਹਾ ਛਿਆਨਵੇਂ ਲੱਖ ਲਾਤੇ, ਠੀਕ ਹੈ ਨਾ। ਇਹ ਕੁਦਰਤ ਦੀ ਇੱਕ ਆਪਾਂ ਨੂੰ ਆਕਸੀਜਨ ਵੀ ਤਾਂ ਲੈਣੀ ਹੈ ਕਿਤੋਂ, ਕੁਦਰਤ ਨਾਲ ਕਿਉਂ ਛੇੜਛਾੜ ਕਰ ਰਹੇ ਆ? ਫਿਰ ਉਹੀ ਆ ਜਿਹੜੀਆਂ ਹਨੇਰੀਆਂ, ਮੀਂਹ, ਫਿਰ ਦੁਬਾਰੇ ਝੱਖੜ ਬੇਮੌਸਮੇ, ਇਹ ਉਸੇ ਦੇ ਨਤੀਜਾ ਹੈ। ਪਹਾੜ ਦੇਖ ਲਓ ਕਿਵੇਂ ਤੁਰੇ ਆਉਂਦੇ ਨੇ ਥੱਲੇ ਨੂੰ, ਕਿਉਂਕਿ ਸਾਰੀਆਂ ਜੜ੍ਹਾਂ ਪੱਟਤੀਆਂ ਉਹਨਾਂ ਦੀਆਂ, ਥੱਲੋਂ ਦੀ ਹਾਈਵੇ ਕੱਢਤੇ, ਸੁਰੰਗਾਂ ਕੱਢਤੀਆਂ, ਉਹਦੇ ਨਾਲ ਉਹ ਪਹਾੜ ਕਹਿੰਦੇ ਸਾਨੂੰ ਕਿਉਂ ਛੇੜੀ ਜਾਂਦੇ ਹੋ ਯਾਰ ਤੁਸੀਂ। ਸੋ ਕੁਦਰਤ ਨੇ ਸਭ ਕੁਝ ਦਿੱਤਾ ਆਪਾਂ ਨੂੰ, ਪਰ ਛੇੜਛਾੜ ਨਾ ਕਰੀਏ। ਸੋ ਇਸ ਵਾਰ ਅਸੀਂ ਜਿਹੜਾ ਪਿੰਡਾਂ ਲਈ ਜਿਵੇਂ ਬਿਜਲੀ ਦਾ ਕੀਤਾ, ਬਿਜਲੀ ਤੁਹਾਨੂੰ ਮਿਲੂਗੀ, ਕੋਈ ਪ੍ਰੋਬਲਮ ਨਹੀਂ ਬਿਜਲੀ ਦੀ। ਬਿਜਲੀ ਦਾ ਆਪਾਂ ਥਰਮਲ ਪਲਾਂਟ ਵੀ ਨਵਾਂ ਖਰੀਦ ਲਿਆ, ਬਿਜਲੀ ਦੀ ਕੋਈ ਦਿੱਕਤ ਨਹੀਂ। ਫਿਰ ਪਾਣੀ ਪਿੰਡਾਂ ਵਾਲਾ, ਫਿਰ ਟੋਬਿਆਂ ਵਾਲਾ। ਹੁਣ ਕਿਸੇ ਵੇਲੇ ਤੱਕ ਇੰਨਾ ਪਾਣੀ ਕੰਜੰਪਸ਼ਨ ਹੁੰਦਾ ਨਹੀਂ ਸੀਗਾ ਪਿੰਡਾਂ ਦੀ ਘਰਾਂ 'ਚ, ਤਾਂ ਟੋਬੇ ਚੱਲ ਜਾਂਦੇ ਸੀ। ਹੁਣ ਤਾਂ ਮਤਲਬ ਸ਼ਹਿਰਾਂ ਵਾਂਗੂ ਹਰ ਵਕਤ ਜਿਹੜੀਆਂ ਨਾਲੀਆਂ ਨੇ ਪਿੰਡਾਂ ਦੀਆਂ ਵੀ ਚੱਲਦੀਆਂ ਰਹਿੰਦੀਆਂ। ਸੋ ਟੋਬੇ ਓਵਰਫਲੋ ਹੋ ਗਏ, ਉਹ ਗੰਦਾ ਪਾਣੀ ਜਾਂ ਤਾਂ ਫਿਰ ਗਲੀਆਂ 'ਚ ਜਾਂਦਾ ਜਾਂ ਆਲੇ ਦੁਆਲੇ ਦੇ ਘਰਾਂ ਨੂੰ ਡੈਮੇਜ ਕਰਦਾ। ਤੇ ਉਹ ਅਸੀਂ ਸਾਰਾ ਪਲਾਨ ਬਣਾ ਲਿਆ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਦੱਸਿਆ, ਪੰਜਾਬ ਦਾ ਇੱਕ ਵੀ ਟੋਬਾ ਅਸੀਂ ਅਨਟੱਚ ਨਹੀਂ ਛੱਡਾਂਗੇ। ਉਹਦਾ ਪਾਣੀ ਟਰੀਟ ਕਰਕੇ, ਉਹਨੂੰ ਲਿਫਟ ਕਰਕੇ, ਪਾਣੀ ਨੂੰ ਪਹਿਲਾਂ ਟਰੀਟ ਕਰਾਂਗੇ, ਟਰੀਟ ਕਰਕੇ ਉਹਨੂੰ ਠੀਕ ਕਰਕੇ ਤੇ ਉਹਦੇ ਚੋਂ ਸਾਰਾ ਜਿਹੜਾ ਗਲਤ ਕੋਈ ਕੋਈ ਐਸਿਡ ਵਗੈਰਾ ਜੀ ਉਹ ਨੇ ਉਹ ਕੱਢ ਕੇ ਉਹਨੂੰ ਖੇਤਾਂ ਵਾਸਤੇ ਤੁਹਾਨੂੰ ਮੋਟਰ ਪੰਪ ਲਾ ਕੇ ਉਸੇ ਕੱਸੀ ਵਿੱਚ ਦੀ ਆਪਾਂ ਉਹ ਤੁਹਾਨੂੰ ਕਰਕੇ ਟੋਬਾ ਖਾਲੀ। ਜਦੋਂ ਦੁਬਾਰਾ ਹੋ ਗਿਆ, ਮੋਟਰ ਤੁਹਾਡੇ ਕੋਲੇ ਹੈ, ਸਟਾਰਟਰ ਤੁਹਾਡੇ ਕੋਲੇ ਹੈ, ਫੇਰ ਖਾਲੀ ਕਰ ਲਓ। ਸੋ ਤੁਹਾਨੂੰ ਪੂਰਾ ਸਿਸਟਮ ਉਹ ਸਾਈਕਲ ਰੀਸਾਈਕਲ ਦਾ ਦੇ ਕੇ ਜਾਵਾਂਗੇ ਹਰੇਕ ਪਿੰਡ ਨੂੰ। ਇਹਦੇ 'ਚ ਕੋਈ ਛੋਟਾ ਵੱਡਾ ਪਿੰਡ ਜਾਂ ਕੋਈ ਨਹੀਂ, ਟੋਬਾ ਤਾਂ ਹਰੇਕ ਪਿੰਡ 'ਚ ਹੈ, ਕਿਤੇ ਦੋ ਦੋ ਤਿੰਨ ਤਿੰਨ ਵੀ ਹੈ, ਚਾਰ ਚਾਰ ਵੀ ਹੈ।
ਤੋ ਇਸੇ ਕਰਕੇ ਪੰਦਰਾਂ ਹਜ਼ਾਰ ਟੋਬੇ ਹੋ ਗਏ ਨਾ, ਤੇਰਾਂ ਹਜ਼ਾਰ ਪਿੰਡ ਨੇ, ਤਾਂ ਕਈ ਪਿੰਡ ਵੱਡੇ ਪਿੰਡ ਵੀ ਨੇ। ਸੋ ਫਿਰ ਖੇਡਾਂ ਦਾ ਮੈਦਾਨ ਹਰ ਪਿੰਡ ਦੇ ਵਿੱਚ ਅਸੀਂ ਗਰਾਊਂਡ ਬਣਾਵਾਂਗੇ। ਜੇ ਤੁਹਾਡੇ ਕੋਲ ਜ਼ਮੀਨ ਹੈਗੀ ਤਾਂ ਉਹ ਦੱਸ ਦਿਓ, ਨਹੀਂ ਤਾਂ ਅਸੀਂ ਕਿਤੇ ਇੱਧਰ ਉੱਧਰੋਂ ਕੋਈ ਹੋਰ ਕਰਾਂਗੇ। ਤੇ ਹਰੇਕ ਪਿੰਡ ਦੇ ਵਿੱਚ ਖੇਡਾਂ ਦਾ ਜਿਹੜਾ ਮੈਦਾਨ ਜ਼ਰੂਰ ਚਾਹੀਦਾ। ਜੇ ਬੱਚਿਆਂ ਨੂੰ ਆਪਾਂ ਖੇਡਾਂ ਵੱਲ ਲਾਵਾਂਗੇ, ਉਹਨਾਂ ਦਾ ਇੱਧਰੋਂ ਨਸ਼ਿਆਂ ਨੁਸ਼ਿਆਂ ਵੱਲੋਂ, ਗਲਤ ਸੰਗਤ ਵੱਲੋਂ ਧਿਆਨ ਹਟੂਗਾ ਉਹਨਾਂ ਦਾ। ਤੇ ਉਹ ਭਰਤੀਆਂ ਖੋਲ੍ਹ ਰੱਖੀਆਂ ਨੇ ਪੰਜਾਬ ਪੁਲਿਸ ਦੀਆਂ, ਹਨਾ, ਹੋਮ ਗਾਰਡ ਦੀਆਂ ਆ ਰਹੇ ਨੇ ਹੁਣ ਚਾਰ ਸੌ ਚਾਰ ਸੌ ਅਸਾਮੀਆਂ ਹੋਮ ਗਾਰਡ ਦੀਆਂ ਕੱਢ ਰਹੇ ਆ, ਹਨਾ। ਤੇ ਆਓ ਭਰਤੀ ਹੋ, ਖੇਡੋ, ਸਰੀਰ ਕਮਾਓ ਆਪਦੇ, ਕੱਲਾ ਨਹੀਂ ਫੌਜ 'ਚ ਜਾਓ। ਸਿੱਖ ਰੈਜੀਮੈਂਟ ਦੇ ਵਿੱਚ ਮੈਨੂੰ ਮਿਲੇ ਸੀਗੇ ਉਹਨਾਂ ਦੇ ਕਮਾਂਡਰ, ਉਹ ਕਹਿੰਦੇ ਸਿੱਖ ਰੈਜੀਮੈਂਟ ਖਤਰੇ 'ਚ ਹੈ ਕਿਉਂਕਿ ਸਾਨੂੰ ਮੁੰਡੇ ਮਿਲ ਨਹੀਂ ਰਹੇ ਸਿੱਖ ਰੈਜੀਮੈਂਟ ਦੇ, ਭਰਤੀ ਹੋਣ ਵਾਸਤੇ ਮੁੰਡੇ ਨਹੀਂ ਮਿਲ ਰਹੇ ਪੰਜਾਬ 'ਚੋਂ। ਕਹਿੰਦੇ ਹੁਣ ਹੋਰ ਤਾਂ ਕਰ ਨਹੀਂ ਸਕਦੇ, ਹੋਰ ਕਿਤੋਂ ਦਾ ਸਿੱਖ ਰੈਜੀਮੈਂਟ ਆ ਉਹ। ਮੈਂ ਕਿਹਾ ਅਸੀਂ ਤੁਸੀਂ ਮੇਰੇ ਨਾਲ ਚੱਲਿਓ, ਆਪਾਂ ਕੈਂਪ ਲਾਵਾਂਗੇ, ਮੈਂ ਆਉਂਗਾ ਤੁਹਾਨੂੰ ਉਹਨਾਂ ਦੇ ਅਫਸਰਾਂ ਨਾਲ ਲੈ ਕੇ, ਮੁੰਡਿਆਂ ਨੂੰ ਆਪਾਂ ਇਨਕਰੇਜ ਕਰੀਏ ਕਿ ਯਾਰ ਆਪਾਂ ਤਾਂ ਮਤਲਬ ਮੰਨੇ ਪਰਮੰਨੇ ਜਰਨੈਲਾਂ ਵਾਸਤੇ ਆ ਪੰਜਾਬ ਦਾ, ਮੰਨੇ ਪਰਮੰਨੇ ਕਰਨਲਾਂ ਵਾਸਤੇ ਆਪਾਂ ਤਾਂ ਆਪਾਂ ਆਪਾਂ ਆਪਦੀ ਰੈਜੀਮੈਂਟ ਹੀ ਖਤਮ ਕਰ ਲਾਂਗੇ, ਕਿਵੇਂ ਹੋ ਜੂਗਾ ਉਤੋਂ। ਸੋ ਇਹਦੇ 'ਚ ਤੁਸੀਂ ਤੁਹਾਡੇ ਸਹਿਯੋਗ ਦੀ ਲੋੜ ਪਊਗੀ ਸਰਪੰਚ ਸਾਹਿਬ ਨੂੰ। ਹਾਂ, ਅਗਨੀਵੀਰ ਕੋਈ ਨਹੀਂ, ਉਹ ਬਦਲ ਰਹੇ ਨੇ ਸ਼ਾਇਦ ਹੁਣ ਉਹ, ਕਿਉਂਕਿ ਇਸ ਤਰ੍ਹਾਂ ਨਹੀਂ ਚੱਲ ਸਕਦਾ ਕਿ ਤੁਸੀਂ ਤਿੰਨ ਸਾਲ ਵਾਸਤੇ ਫੌਜੀ ਭਰਤੀ ਕਰੋ ਰੈਂਟ ਤੇ, ਤੇ ਅਠਾਰਾਂ ਸਾਲ ਦੇ ਨੂੰ ਭਰਤੀ ਕਰੋ, ਇੱਕੀ ਸਾਲ ਦੇ ਨੂੰ ਰਿਟਾਇਰ ਕਰ ਦੋ, ਕਿੱਥੇ ਜਾਊਗਾ ਬਾਅਦ ਚ ਉਹ, ਨਾ ਇੱਧਰ ਨਾ ਉੱਧਰ ਉਹ। ਸੋ ਅਸੀਂ ਤਾਂ ਉਹਦਾ ਪਹਿਲਾਂ ਹੀ ਵਿਰੋਧ ਕੀਤਾ। ਸੋ ਇਸ ਕਰਕੇ ਤਿੰਨ ਹਜ਼ਾਰ ਚੁਤਾਲੀ ਪੰਚਾਇਤਾਂ ਨੇ ਜਿਹੜੀਆਂ ਸਰਬਸੰਮਤੀ ਨਾਲ ਚੁਣੀਆਂ ਗਈਆਂ। ਤੇ ਇੱਥੋਂ ਡਿਮਾਂਡ ਆਈ ਸੀ ਕਿ ਦੋ ਮੈਂਬਰ ਚੁਣੇ ਨਹੀਂ ਗਏ, ਮੇਰੇ ਪੈਸੇ ਕੱਟ ਲਓ ਭਾਵੇਂ ਦੋ ਦੇ ਹੈਂ। ਦੇਖੋ ਐਂ ਤਾਂ ਫਿਰ ਸਾਰੇ ਪਿੰਡਾਂ ਦੇ ਹੋ ਜਾਊਗਾ। ਕੋਈ ਨਹੀਂ, ਤੁਹਾਨੂੰ ਵੈਸੇ ਜਿਹੜਾ ਕੋਈ ਪੈਸੇ ਦੀ ਕਮੀ ਨਹੀਂ ਆਉਣ ਦਿੰਦੇ, ਪਰ ਜਿੰਨਾ ਜਿਹੜੇ ਸਾਰੇ ਪੰਚਾਇਤ ਦੀ ਸਰਬਸੰਮਤੀ ਹੋਈ ਹੈ, ਤਿੰਨ ਹਜ਼ਾਰ ਦਾ ਮਤਲਬ ਡੇਢ ਸੌ ਕਰੋੜ ਤੋਂ ਉੱਪਰ ਜਾਊਗਾ ਜੀ। ਸੋ ਅੱਜ ਮੈਂ ਪੰਜ ਪੰਜ ਲੱਖ ਦੇ ਕੋਈ ਚੈੱਕ ਦੇਊਂਗਾ ਵੀ, ਅੱਜ ਤੋਂ ਸ਼ੁਰੂ ਕਰਨ ਲੱਗਿਆ ਇਹ ਤੇ ਪੈਸੇ ਦੇਣ ਵਾਲਾ। ਮੈਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਨਾ ਕਰ ਸਕਾਂ। ਤੇ ਇੱਕ ਹੋਰ ਖੁਸ਼ਖਬਰੀ ਮੈਂ ਤੁਹਾਨੂੰ ਦੇਣੀ ਸਰਪੰਚ ਸਾਹਿਬਾਨ, ਇੱਕ ਵਾਰੀ ਬਾਰਾਂ ਸੌ ਰੁਪਇਆ ਕਰਤਾ ਸੀ ਸਰਪੰਚ ਨੂੰ ਪਰ ਮਹੀਨਾ ਭੱਤਾ, ਦਿੱਤੇ ਹੀ ਨਹੀਂ ਉਹਨਾਂ ਨੇ, ਦਿੱਤੇ ਹੀ ਨਹੀਂ। ਜਦੋਂ ਸਰਪੰਚ ਕੋਰਟ ਚਲੇ ਗਏ, ਕੋਰਟ ਚਲੇ ਗਏ ਤਾਂ ਦੋ ਹਜ਼ਾਰ ਉੱਨੀ ਚ ਬੰਦ ਹੀ ਕਰਤਾ। ਕਹਿੰਦਾ ਛੋੜੋ ਸਿਆਪਾ ਹੀ ਨਿਬੇੜੋ, ਕਹਿੰਦੇ ਆਪਾਂ ਬੰਦ ਕਰਤਾ ਜੀ ਉਹਦਾ ਬੰਦ। ਹੁਣ ਅਸੀਂ ਫੈਸਲਾ ਕੀਤਾ ਕਿ ਹੁਣ ਜਦੋਂ ਤੁਸੀਂ ਸਹੁੰ ਚੁੱਕੀ ਉਦੋਂ ਤੋਂ ਲੈ ਕੇ ਦੋ ਹਜ਼ਾਰ ਰੁਪਇਆ ਪਰ ਮੰਥ ਹਰੇਕ ਸਰਪੰਚ ਨੂੰ।
ਨਹੀਂ ਨਹੀਂ ਕਰ ਦਾਂਗੇ, ਬਾਅਦ ਚ ਵਧਾ ਲਾਂਗੇ, ਪਹਿਲਾਂ ਦੋ ਲੈ ਲਓ। ਔਰ ਪਿਛਲਾ ਵੀ ਦਿਨ ਵੀ ਮਹੀਨੇ ਜਿਹੜੇ ਲੰਘ ਗਏ ਉਹ ਵੀ ਦੇਵਾਂਗੇ। ਜਦੋਂ ਤੋਂ ਸਹੁੰ ਚੁੱਕੀ ਹੈ, ਮਤਲਬ ਜਿਸ ਦਿਨ ਤੋਂ ਸਹੁੰ ਚੁੱਕੀ ਹੈ ਉਸ ਦਿਨ ਤੋਂ ਤੁਹਾਡੇ ਦੋ ਹਜ਼ਾਰ ਜਿਹੜਾ ਉਹ ਬਕਾਇਆ ਮਿਲ ਜੂਗਾ ਤੁਹਾਨੂੰ। ਕੋਈ ਹੁਣ ਕਿਤੇ ਕੋਈ ਕਿਤੇ ਹੁਣ ਕੋਰਟ ਕੂਟ ਜਾਣ ਦੀ ਲੋੜ ਨਹੀਂ, ਕਿਉਂਕਿ ਉਹ ਫੁਟਕਲ ਖਰਚੇ ਨੇ। ਬਸ ਹੀ ਕਿਤੇ ਜਾਣਾ, ਜਿਵੇਂ ਕੋਈ ਆ ਗਿਆ, ਜਿਵੇਂ ਸਰਪੰਚ ਸਾਹਿਬ ਵੱਲੋਂ ਆਪ ਆਹ ਰੇਟ ਤੇ ਸੌ ਰੁਪਇਆ ਲਾਤਾ ਜੀ, ਲਾ ਦਿਆ ਕਰੋ, ਹਨਾ, ਉਹ ਉਹਦੇ ਵਾਸਤੇ ਹੈ ਵੀ ਖੇਡਾਂ ਨੂੰ ਕਿਤੇ ਕੋਈ ਦੇਣੇ ਪੈ ਗਏ ਕੋਈ, ਠੀਕ ਹੈ ਨਾ। ਹਾਂਜੀ ਹੈ ਜੀ, ਉਹ ਕਰ ਦਿਆਂ ਕਰ ਦਿਆਂਗੇ, ਤੁਸੀਂ ਵਰੀ ਨਾ ਕਰੋ ਤੁਸੀਂ। ਹਜੇ ਤਾਂ ਮੈਂ ਮੇਰਾ ਭਾਸ਼ਣ ਮੁੱਕ ਗਿਆ, ਕੀ ਪਤਾ ਮੈਂ ਉਹ ਵੀ ਲੈ ਕੇ ਆਇਆ ਨਾਲ। ਕਾਹਲੇ ਭਗਦੇ ਹੋ ਥੋੜੇ ਜਿਹੇ। ਦੇਖੋ ਹੁਣ ਕੁਛ ਵੀ ਨਹੀਂ ਹੈਗਾ, ਦੋ ਹਜ਼ਾਰ ਤਾਂ ਲਓ ਪਹਿਲਾਂ। ਨਹੀਂ ਲਾ ਦਿਆਂਗੇ, ਲਾ ਦਿਆਂਗੇ, ਜ਼ੀਰੋ ਵੀ ਲਾ ਦਿਆਂਗੇ, ਤੁਹਾਡੇ ਹੀ ਪੈਸਾ ਤੁਹਾਨੂੰ ਹੀ ਦੇਣਾ। ਤੇ ਬਾਕੀ ਜਿਹੜੀਆਂ ਤੁਸੀਂ ਸਮੱਸਿਆ ਵੀ ਲਿਖਾਈਆਂ ਨੇ ਉਹ ਸਾਰੇ ਨੋਟ ਕਰ ਲਈਆਂ। ਬਹੁਤ ਸਾਰੇ ਪਿੰਡ ਨੇ ਜਿਨ੍ਹਾਂ ਕੋਲੇ ਬਹੁਤ ਸਾਰੀ ਇਨਕਮ ਹੈਗੀ ਹੈ, ਜਿਵੇਂ ਸਾਡੇ ਪਿੰਡ ਸਾਡੇ ਪਿੰਡਾਂ ਕੋਲੇ ਮਾਲਵੇ 'ਚ ਜਿਵੇਂ ਕਾਫੀ ਪਿੰਡ ਨੇ, ਜਿਵੇਂ ਨਦਾਮਪੁਰ ਹੋ ਗਿਆ, ਬਾਲਦ ਕਲਾਂ ਹੋ ਗਿਆ, ਤਿੰਨ ਤਿੰਨ ਸੌ ਏਕੜ ਜ਼ਮੀਨ ਹੈ ਪੰਚਾਇਤਾਂ ਕੋਲੇ, ਤਿੰਨ ਸੌ ਏਕੜ, ਤਾਂ ਉੱਥੇ ਤਾਂ ਕੋਈ ਸਰ ਜਾਂਦਾ ਕੋਈ ਨਹੀਂ, ਉਹਨਾਂ ਕੋਲੇ ਆ ਜਾਂਦਾ ਸਰ। ਪਰ ਕਈ ਪੰਚਾਇਤਾਂ ਐ ਜਿਹਨਾਂ ਕੋਲ ਕੁਝ ਵੀ ਨਹੀਂ, ਜਿਵੇਂ ਉਹ ਕਹਿੰਦੇ ਸੀ ਅੜਤਾਲੀ ਸੌ ਰੁਪਏ ਪਿਆ। ਸੋ ਅਸੀਂ ਤੁਹਾਨੂੰ ਉਹਦੇ ਵਾਸਤੇ ਜਿਹੜਾ ਸੈਕਟਰੀ ਸਾਹਿਬ ਜਿਹੜੇ ਜਿਹੜੇ ਪੰਚਾਇਤਾਂ ਨੂੰ ਪੈਸੇ ਦਾ ਹੈ ਨਹੀਂਗਾ, ਉਹਨਾਂ ਨੂੰ ਜਿਹੜਾ ਫੰਡ ਪ੍ਰੋਵਾਈਡ ਕਰਾਉਣਾ ਜਾਂ ਜੋ ਉਹਨਾਂ ਨੇ ਕੰਮ ਕਰਨੇ ਨੇ, ਉਹ ਅਸੀਂ ਲੋਕ ਨਿਰਮਾਣ ਫੰਡ ਚੋਂ ਅਸੀਂ ਤੁਹਾਨੂੰ ਦੇਵਾਂਗੇ, ਚਾਹੇ ਉਹ ਮੁੱਖ ਮੰਤਰੀ ਵਾਲੇ ਫੰਡ, ਸਪੈਸ਼ਲ ਫੰਡ ਚੋਂ ਦੇਣੇ ਪੈਣ, ਜਿੱਥੋਂ ਮਰਜ਼ੀ ਦੇਣੇ ਪੈਣ। ਇਹ ਨਹੀਂ ਹੈਗਾ ਕਿ ਨਾਲ ਦਾ ਪਿੰਡ ਜਿਹੜਾ ਉਹਨਾਂ ਕੋਲੇ ਪੰਚਾਇਤ ਕੋਲੇ ਜ਼ਮੀਨ ਹੈ, ਉਹਨਾਂ ਨੇ ਪਿੰਡ ਵਧੀਆ ਬਣਾ ਰੱਖਿਆ ਤੇ ਤੁਹਾਡਾ ਪਿੰਡ ਜਿਹੜਾ ਉਹ ਨਰਕ ਬਣਿਆ ਬੈਠਾ। ਇਹ ਨਹੀਂ ਹੁਣ ਹੋਣ ਦੇਵਾਂਗੇ ਤੁਹਾਨੂੰ, ਕੋਈ ਹੀਨ ਭਾਵਨਾ ਦਾ ਸ਼ਿਕਾਰ ਨਾ ਹੋਇਓ। ਇੱਕੋ ਜਿਹਾ ਸਾਰਿਆਂ ਨੂੰ ਇੱਕੋ ਜਿਹਾ ਉਹ ਮਿਲੂਗਾ। ਜਿਵੇਂ ਸਾਨੂੰ ਤਾਂ ਗੁਰੂ ਸਾਹਿਬ ਨੇ ਜਿਹੜਾ ਉਹ ਲੰਗਰ ਪੰਗਤ 'ਚ ਬਹਿ ਕੇ ਹਰੇਕ ਵਾਸਤੇ ਲੰਗਰ ਜਿਹੜਾ ਉਹ ਖੋਲ੍ਹਿਆ, ਉਹ ਅਸੀਂ ਤਾਂ ਉਹਨਾਂ ਗੁਰੂਆਂ ਦੇ ਮਤਲਬ ਵਾਰਸ ਹਾਂ ਜੀ। ਸੋ ਸਾਨੂੰ ਤਾਂ ਉਹਨਾਂ ਨੇ ਇੱਕ ਮਤਲਬ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨ, ਉਹ ਗੱਲਾਂ ਦੱਸੀਆਂ। ਸੋ ਪਿੰਡ ਜਿਹੜੇ ਨੇ, ਪਿੰਡਾਂ 'ਚ ਤੇ ਰੱਬ ਵਸਦਾ ਜੀ। ਪਿੰਡਾਂ 'ਚ ਜਿਹੜਾ ਉਹ ਸਾਰਾ ਜਿਹੜੀ ਖੇਤੀ ਹੈ ਜਾਂ ਜਿਹੜਾ ਪਿੰਡਾਂ ਦੀ ਜਿਹੜੀ ਜਿਹੜੇ ਜਿਹੜਾ ਸਟਰਕਚਰ ਬਣਾਇਆ ਭਾਈਚਾਰਾ, ਭਾਈਚਾਰਕ ਸਾਂਝ ਆਪਸ 'ਚ, ਤੇ ਉਹ ਬਹੁਤ ਵਧੀਆ। ਔਰ ਮੈਨੂੰ ਤੁਹਾਨੂੰ ਇੱਕ ਵਧਾਈ ਵੀ ਦੇਣੀ ਚਾਹੁੰਦਾ, ਬਹੁਤ ਸਾਰੇ ਪਿੰਡਾਂ ਨੇ ਮਤੇ ਪਾ ਕੇ ਦੇਤੇ, ਤੁਹਾਡੀ ਜ਼ਰੂਰਤ ਅਜੇ ਪੈਣੀ ਆ ਜੀ।
ਯੁੱਧ ਨਸ਼ਿਆਂ ਵਿਰੁੱਧ ਬਹੁਤ ਸਾਰੇ ਪਿੰਡਾਂ 'ਚ ਅਨਾਉਂਸਮੈਂਟ ਗੁਰਦੁਆਰਾ ਸਾਹਿਬ 'ਚ ਵੀ ਹੋਈਆਂ ਨੇ, ਮੇਰੇ ਕੋਲੇ ਆਈਆਂ ਨੇ। ਹਰ ਸਵੇਰੇ ਸ਼ਾਮ ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕਰਦੇ ਨੇ ਕਿ ਭਾਈ ਜੇ ਕੋਈ ਨਸ਼ੇ ਵੇਚਦਾ ਆਪਣੇ ਪਿੰਡ ਦਾ ਬੰਦਾ ਫੜਿਆ ਗਿਆ, ਜੇ ਉਹਦੀ ਕੋਈ ਜ਼ਮਾਨਤ ਦੇਣ ਜਾਊਗਾ ਤਾਂ ਉਹਦਾ ਸਮਾਜਿਕ ਬਾਈਕਾਟ ਕਰਾਂਗੇ ਅਸੀਂ। ਜੇ ਉਹਨੂੰ ਕੋਈ ਛਡਾਉਣ ਜਾਊਗਾ ਜਾਂ ਉਹਦੇ ਹੱਕ 'ਚ ਜਾਊਗਾ ਤਾਂ ਉਹਦਾ ਬਾਈਕਾਟ ਕੀਤਾ ਜਾਊਗਾ। ਹਾਂ, ਜੇ ਕੋਈ ਨਸ਼ੇ ਕਰਦਾ ਹੈ ਉਹਨੂੰ ਅਸੀਂ ਉਹ ਨਹੀਂ ਮੰਨਦੇ, ਉਹ ਤਾਂ ਮਰੀਜ਼ ਹੈ, ਉਹ ਤਾਂ ਫਸ ਗਿਆ ਵਿਚਾਰਾ। ਜੇ ਉਹ ਛੱਡਣੇ ਚਾਹੁੰਦੇ ਹੋਣ ਕੋਈ ਨਸ਼ੇ ਤਾਂ ਤੁਹਾਨੂੰ ਲਾਗਲੇ ਪਿੰਡਾਂ ਦੇ ਓਟ ਕਲੀਨਿਕ ਜਾਂ ਜਿਹੜੇ ਰੀਹੈਬ ਸੈਂਟਰ ਨੇ ਉਹ ਦੱਸਾਂਗੇ। ਸਰਕਾਰ ਦੇ ਖਰਚੇ ਤੇ, ਸਾਰਾ ਸਰਕਾਰ ਦੇ ਖਰਚੇ ਤੇ ਉਹਦਾ ਇਲਾਜ ਕਰਾ ਕੇ ਉਹਨੂੰ ਐਂ ਦੁਬਾਰਾ ਮਤਲਬ ਮੁੱਖ ਧਾਰਾ 'ਚ ਲਿਆ ਕੇ ਤੇ ਉਸ ਪਿੰਡ ਨੂੰ ਜਿਹੜੇ ਪਿੰਡ ਨੇ ਅਨਾਉਂਸ ਕਰਤਾ ਕਿ ਆਹ ਪਿੰਡ ਜਿਹੜਾ ਸਾਡਾ ਫੱਟਾ ਲਾ ਤਿਆ ਵੀ ਆਹ ਹੁਣ ਸਾਡਾ ਪਿੰਡ ਜਿਹੜਾ ਉਹ ਨਸ਼ਾ ਮੁਕਤ ਹੈ ਜੀ, ਉਸ ਪਿੰਡ ਨੂੰ ਇੱਕ ਬੈਠ ਸੋ ਉਹਨੂੰ ਇੱਕ ਲੱਖ ਰੁਪਈਆ ਉਸ ਪਿੰਡ ਨੂੰ ਵੈਸੇ ਇਨਾਮ ਦਾ ਜਿਹੜੇ ਪਿੰਡ ਨੇ ਅਨਾਉਂਸ ਕੀਤਾ, ਤੇ ਬਾਅਦ ਉਹਨੂੰ ਉਸ ਪਿੰਡ ਨੇ ਉਸ ਪਿੰਡ ਨੇ ਜੋ ਮੰਗਾਂ ਰੱਖਣੀਆਂ, ਕੋਈ ਮੁਹੱਲਾ ਕਲੀਨਿਕ ਬਣਾਉਣਾ ਉਸ ਪਿੰਡ ਨੇ, ਸਕੂਲ 'ਚ ਲਾਇਬ੍ਰੇਰੀ ਬਣਾਉਣੀ ਆ, ਕਮਰੇ ਬਣਾਉਣੇ ਆ, ਜਾਂ ਕੋਈ ਹੋਰ ਇਹੋ ਜਿਹਾ ਕੰਮ ਹੈ, ਸੋਲਰ ਲਾਈਟਾਂ ਲਾਉਣੀਆਂ। ਚਲੋ ਟੋਬੇ ਤੇ ਗਰਾਊਂਡ ਤਾਂ ਕਰ ਹੀ ਰਹੇ ਆ, ਉਹ ਤਾਂ ਇੱਧਰੋਂ ਹੀ ਆ ਗਿਆ। ਸੋਲਰ ਲਾਈਟਾਂ ਲਾਉਣੀਆਂ ਨੇ ਪਿੰਡ 'ਚ, ਕੋਈ ਪਿੰਡ 'ਚ ਐਂਬੂਲੈਂਸ ਚਾਹੀਦੀ ਹੈ, ਜਾਂ ਕੋਈ ਪਿੰਡ 'ਚ ਕੋਈ ਹੋਰ ਕੋਈ ਮਤਲਬ ਕੋਈ ਵੀ ਕਿਸੇ ਕਿਸਮ ਦਾ ਕੰਮ ਪਿੰਡ 'ਚ ਪਿੰਡ ਪਿੰਡ ਦੀ ਭਲਾਈ ਵਾਸਤੇ ਜਿਹਦਾ ਸਾਰਿਆਂ ਨੂੰ ਫਾਇਦਾ ਹੁੰਦਾ ਹੋਵੇ, ਉਹ ਜਿਹੜਾ ਕਰਾਂਗੇ। ਅਸੀਂ ਸਤਾਹਠ ਹਜ਼ਾਰ ਕਿਲੋਮੀਟਰ ਸੜਕਾਂ ਨੇ ਪਿੰਡਾਂ ਨੂੰ ਜੋੜਦੀਆਂ ਜਿਹੜੀਆਂ ਲਿੰਕ ਮੰਡੀਆਂ ਵਾਲੀਆਂ, ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਜਿਹੜੀਆਂ ਸੀ ਕੱਲ੍ਹ ਅਸੀਂ ਇੱਥੇ ਠੇਕੇਦਾਰ ਬੁਲਾਏ ਸੀ ਸੜਕਾਂ ਵਾਲੇ ਸਾਰੇ, ਜਮਾ ਇੱਥੇ ਹੀ ਆਹੀ ਟਾਈਮ ਸੀ, ਦੇਖਿਆ ਹੋਣਾ ਤੁਸੀਂ ਟੀਵੀ ਤੇ ਦੇਖਿਆ ਹੋਣਾ, ਸੜਕਾਂ ਦੇ ਠੇਕੇਦਾਰ ਬੁਲਾਏ ਸੀ। ਪੈਂਤੀ ਸੌ ਕਰੋੜ ਰੁਪਇਆ ਜਾਰੀ ਕਰਨ ਲੱਗਿਆ। ਸਤਾ ਉਹ ਲਿੰਕ ਸੜਕਾਂ ਦੀ ਜਿਹੜੀ ਹੈ ਰਿਪੇਅਰ ਜਾਂ ਨਵੀਆਂ ਜਾਂ ਦਸ ਫੁੱਟ ਤੋਂ ਅਠਾਰਾਂ ਵਾਲੀਆਂ, ਪਲੱਸ ਪੰਜ ਸੌ ਸਤਾਸੀ ਕਰੋੜ ਰੁਪਇਆ ਅਲੱਗ ਤੋਂ ਰੱਖਿਆ ਕਿ ਪੰਜ ਸਾਲ ਰਿਪੇਅਰ ਦਾ ਵੀ ਤੂੰ ਹੀ ਖਿਆਲ ਰੱਖਣਾ ਭਾਈ। ਪੰਜ ਸਾਲ ਜੇ ਸੜਕ ਟੁੱਟ ਗਈ ਤਾਂ ਫਿਰ ਤੂੰ ਜ਼ਿੰਮੇਵਾਰ ਹੋਏਗਾ। ਹਾਂ, ਤੈਥੋਂ ਕੋਈ ਅਫਸਰ ਰਿਸ਼ਵਤ ਨਹੀਂ ਮੰਗੂਗਾ, ਤੈਥੋਂ ਕੋਈ ਅਫਸਰ ਕਮਿਸ਼ਨ ਚੋਂ ਹਿੱਸਾ ਨਹੀਂ ਮੰਗੂਗਾ। ਜਿੰਨਾ ਤੇਰਾ ਟੈਂਡਰ ਨਿਕਲਿਆ ਤੈਨੂੰ ਪੈਸੇ ਉਹ ਸਾਰੇ, ਲੁੱਕ ਦੀ ਥਾਂ ਤੇ ਥੁੱਕ ਨਹੀਂ ਪਾਉਣਾ ਬਸ। ਤੇ ਉੱਥੇ ਜੇ ਸੜਕ ਦੀ ਕੁਆਲਿਟੀ ਘਟ ਗਈ ਤਾਂ ਫਿਰ ਅਸੀਂ ਠੇਕੇਦਾਰ ਨੂੰ ਜ਼ਿੰਮੇਵਾਰ ਸਮਝਾਂਗੇ। ਇੱਕ ਹੋਰ ਹੈ, ਜਿੰਨਾ ਚਿਰ ਪਿੰਡ ਵੱਲੋਂ ਪੰਚਾਇਤ ਵੱਲੋਂ ਮਤਾ ਪਾ ਕੇ ਨਹੀਂ ਦਿੱਤਾ ਜਾਂਦਾ, ਜਿਹੜੇ ਪਿੰਡ ਨੂੰ ਸੜਕ ਜਾਂਦੀ ਹੈ, ਜਿੰਨਾ ਚਿਰ ਪਿੰਡ ਦੀ ਪੰਚਾਇਤ ਵੱਲੋਂ ਮਤਾ ਨਹੀਂ ਪਾ ਕੇ ਦਿੱਤਾ ਜਾਂਦਾ ਵੀ ਸੜਕ ਬਹੁਤ ਵਧੀਆ ਬਣੀ ਹੈ ਜੀ, ਓਨਾ ਚਿਰ ਅਸੀਂ ਉਹਨਾਂ ਦੇ ਬੈਂਕ ਗਰੰਟੀਆਂ ਤੇ ਉਹਨਾਂ ਦੇ ਪੈਸੇ ਰਿਲੀਜ਼ ਨਹੀਂ ਕਰਨੇ ਜੀ।
ਮੂਹਰੇ ਮੂਹਰੇ ਸੜਕ ਬਣੀ ਜਾਂਦੀ ਹੈ, ਮਗਰ ਟੁੱਟੀ ਜਾਂਦੀ ਹੈ। ਬਾਅਦ ਚ ਕਹਿੰਦੇ ਨੇ ਬਣਾਤੀ ਸੀ ਤਾਂ ਜੀ। ਹਾਂ, ਨਹੀਂ ਤਾਂ ਤੁਸੀਂ ਕਲੀਅਰ ਕਰੋਗੇ, ਤੁਸੀਂ ਪਾਓ ਮਤੇ ਤਾਂ ਸੜਕ, ਉਹ ਸੜਕ ਦੇ ਠੇਕੇਦਾਰ ਦਾ ਪੈਸਾ ਜਿਹੜਾ ਤਾਂ ਅਸੀਂ ਲੀਜ਼ ਕਰਾਂਗੇ ਜੀ ਪੰਚਾਇਤ ਕਹੂਗੀ। ਔਰ ਪੰਚਾਇਤ ਪਿੰਡ ਦੇ ਵਿੱਚ ਖੜ ਕੇ ਸਾਰਿਆਂ ਨਾਲ ਗੱਲ ਕਰਕੇ ਕਰੋ, ਭਾਈ ਆਹ ਮਤਾ ਪਾਉਣ ਲੱਗੇ ਆ, ਗ੍ਰਾਮ ਸਭਾ ਬੁਲਾ ਲਓ ਚਾਹੇ ਜਿਵੇਂ ਤੋਂ, ਤਾਂ ਫਿਰ ਉਹ ਸੜਕ ਤੁਹਾਡੇ ਪਿੰਡ ਦੀ ਹੈ। ਮੈਂ ਕੱਲ੍ਹ ਉਹਨਾਂ ਨੂੰ ਕਿਹਾ ਵੀ ਇਹੋ ਜਿਹੀਆਂ ਬਣਾ ਦਿਓ ਸੜਕਾਂ, ਪੰਜ ਸਾਲ ਰਿਪੇਅਰ ਕਰਨ ਦੀ ਲੋੜ ਹੀ ਨਾ ਪਵੇ, ਤੁਹਾਡਾ ਖਰਚਾ ਬਚੂਗਾ ਪੰਜ ਸਾਲ ਦੀ ਰਿਪੇਅਰ ਦਾ। ਅਸੀਂ ਤਾਂ ਤੁਹਾਨੂੰ ਦੇਵਾਂਗੇ ਨਾ ਇਕੱਠੇ ਹੀ ਵੀ ਪੰਜ ਸਾਲ ਦਾ ਵੀ ਆਹ ਵੀ ਲੈ ਲਾ, ਪਰ ਤੂੰ ਜੇ ਆਪ ਹੀ ਟੋਏ ਪਾਈ ਜਾਓਗੇ, ਆਪ ਹੀ ਪੱਚ ਲਾਈ ਜਾਓਗੇ ਤਾਂ ਕੀ ਫਾਇਦਾ ਹੋਇਆ? ਸੜਕ ਪਹਿਲਾਂ ਹੀ ਇਹੋ ਜਿਹੀ ਬਣਾ ਦਿਓ ਜਿਹੜੀ ਪੰਜ ਸਾਲ ਟੁੱਟੇ ਹੀ ਨਾ। ਤੋ ਕੱਲ੍ਹ ਉਹ ਇੰਨੇ ਖੁਸ਼ ਹੋ ਕੇ ਗਏ ਨੇ, ਕਹਿੰਦੇ ਪੰਜ ਨਹੀਂ ਛੇ ਕਰ ਦਿਓ ਭਾਵੇਂ ਜੀ, ਸਾਨੂੰ ਬਸ ਆਹ ਤੰਗ ਨਾ ਕਰਨਾ ਅਫਸਰ। ਮੈਂ ਕਿਹਾ ਜੀ ਉਹ ਮੇਰੀ ਗਰੰਟੀ, ਉਹ ਮੈਂ ਕਰੂੰਗਾ ਜੀ ਕੰਮ। ਬਾਕੀ ਜਿਹੜਾ ਰਜਿਸਟਰੀਆਂ ਦਾ ਜਿਹੜਾ ਕੰਮ ਹੈ, ਪਹਿਲਾਂ ਉਹ ਭਾਸ਼ਾ ਜਿਹੜੀ ਹੈ ਉਰਦੂ ਹੁੰਦੀ ਸੀ, ਲਿਖੀ ਪੰਜਾਬੀ ਚ ਹੁੰਦੀ, ਬਾ ਰਕਬਾ ਬਾ ਹਕੂਕ ਬਾ ਫਲਾਨਾ, ਪਤਾ ਹੀ ਸਮਝ ਹੀ ਨਾ ਆਉਂਦਾ ਕੀ ਹੋ ਗਿਆ, ਉੱਤਰ ਬਾ ਦੱਖਣ, ਪਤਾ ਨਹੀਂ ਕੀ ਲਿਖੀ ਜਾਂਦੇ ਸੀ। ਉਹਨੂੰ ਸਿੰਪਲ ਪੰਜਾਬੀ ਚ ਕਰਤਾ ਸੀ ਕਿ ਲਿਖੋ ਆਪ ਫਲਾਨਾ ਸਿੰਘ ਨੇ ਫਲਾਨਾ ਸਿੰਘ ਨੂੰ ਰਜਿਸਟਰੀ ਕਰਾਈ ਹੈ, ਇੰਨੇ ਪੈਸੇ, ਇੰਨੇ ਉਹਦੇ ਅੱਧੇ ਬਣ, ਜਿਹਦੀ ਇੰਨੇ ਅੱਧੇ ਬਣਦੇ ਹਨ, ਇਹ ਰਜਿਸਟਰੀ ਹੋ ਜਾਂਦੀ। ਕਿਹੜੀ ਕਿਹੜੀ ਗੱਲ ਹੈ, ਆਪ ਪੜ੍ਹ ਸਕੇ ਬੰਦਾ, ਘਰੇ ਆਪਦੇ ਜਵਾਕਾਂ ਤੋਂ ਪੜ੍ਹਾ ਲੇਗਾ, ਲਿਖ ਠੀਕ ਹੈ, ਨਹੀਂ ਤਾਂ ਪੜ੍ਹਦੇ ਹੀ ਪੜ੍ਹੀ ਨਹੀਂ ਜਾਂਦੀ ਰਜਿਸਟਰੀ। ਉਹ ਸੌਖੀਆਂ ਕਰਤੀ, ਠੀਕ ਹੈ ਨਾ। ਬਾਕੀ ਪਿੰਡਾਂ ਵਾਸਤੇ ਜਦੋਂ ਮਰਜ਼ੀ ਤੁਸੀਂ ਸਾਡੇ ਕੋਲੇ ਤਾਲਮੇਲ ਕਮੇਟੀ ਇੱਕ ਬਣਾ ਲਾਂਗੇ, ਤੁਸੀਂ ਸਾਨੂੰ ਨੁਮਾਇੰਦੇ ਆਪਣੇ ਵੀ ਦੇ ਦਿਓ, ਵਿੱਚ ਮੰਤਰੀ ਸਾਹਿਬਾਨ ਆ ਜਾਣਗੇ, ਵਿੱਚ ਅਫਸਰ ਸਾਹਿਬਾਨ ਆ ਜਾਣਗੇ, ਤੇ ਤੁਸੀਂ ਤਾਲਮੇਲ ਕਮੇਟੀ ਦੇ ਵਿੱਚ ਕੋਈ ਵੀ ਸੁਝਾਅ, ਕੋਈ ਵੀ ਉਹਦਾ ਇੱਕ ਪੋਰਟਲ ਬਣਾ ਲਾਂਗੇ, ਆਨਲਾਈਨ ਹੀ ਭਾਵੇਂ ਤੁਸੀਂ ਕਰ ਲਿਓ, ਤੇ ਉਹ ਤੁਸੀਂ ਦੱਸਦੇ ਰਹੋ ਸਾਡੇ ਨਾਲ, ਕਿਉਂਕਿ ਇਕੱਲੇ ਇਕੱਲਾ ਇੱਕ ਦਿਨ ਮਿਲਣ ਨਾਲ ਨਹੀਂ ਹੋਣਾ ਕੰਮ ਇਹ। ਇਹ ਤਾਂ ਹੋ ਸਕਦਾ ਕਿ ਸਰਪੰਚ ਨੂੰ ਪਰਸੋਂ ਨੂੰ ਕੰਮ ਪੈ ਜੇ ਫਿਰ ਦੁਬਾਰੇ, ਫਿਰ ਉਹ ਅਗਲੇ ਪੰਚਾਇਤ ਡੇ ਦੀ ਵੇਟ ਕਰੂਗਾ ਉਹ ਵੀ ਉੱਦਾਂ ਜਾਊਂ ਉੱਦਾਂ ਦੱਸੂ, ਪਰਸੋਂ ਵਾਲਾ ਕੰਮ ਪਰਸੋਂ ਨੂੰ ਸੁਣ ਲਓ। ਸੋ ਇਸ ਕਰਕੇ ਅਸੀਂ ਬਿਲਕੁਲ ਇਸ ਗੱਲ ਨੂੰ ਕਲੀਅਰ ਹਾਂ ਕਿ ਪ੍ਰਮਾਤਮਾ ਨੇ ਰੋਜ਼-ਰੋਜ਼ ਮੌਕੇ ਨਹੀਂ ਮਿਲਦੇ ਹੈ ਜੇ, ਪ੍ਰਮਾਤਮਾ ਨੇ ਮੌਕਾ ਦਿੱਤਾ, ਤੁਹਾਨੂੰ ਵੀ ਦਿੱਤਾ, ਮੈਨੂੰ ਵੀ ਦਿੱਤਾ। ਪੈਨ ਤੁਹਾਡੇ ਕੋਲੇ ਵੀ ਹੈ, ਪੈਨ ਮੇਰੇ ਕੋਲੇ ਵੀ ਹੈ। ਤੁਹਾਡੇ ਵਾਲੇ ਪੈਨ ਨੇ ਲਿਖਣਾ ਵੀ ਇੰਨੇ ਚਾਹੀਦੇ ਆ, ਮੇਰੇ ਵਾਲੇ ਪੈਨ ਨੇ ਲਿਖਣਾ ਵੀ ਆ ਚੱਕ। ਪਿੰਡਾਂ ਵਾਲਿਆਂ ਸਾਰੇ ਉੱਥੋਂ ਹੀ ਆਇਆ ਗੁੱਲੀ ਡੰਡੇ ਖੇਡ ਕੇ, ਠੀਕ ਹੈ ਨਾ। So please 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 madam, please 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 ਬਾਅਦ ਚ ਕਰ ਲਿਓ ਜੀ।
ਸੋ ਪਤਾ ਕੀ ਫਿਰ ਹੁਣ ਮੈਨੂੰ ਭੁੱਲ ਗਿਆ ਕੀ ਕਹਿ ਰਿਹਾ ਸੀ ਮੈਂ, ਐਂ ਲੈ ਟੁੱਟ ਜਾਂਦੀ ਹੈ ਨਾ ਜੀ। ਸੋ ਇਸ ਕਰਕੇ ਤੁਹਾਨੂੰ ਕਹਿਣਾ ਚਾਹੁੰਦਾ ਕਿ ਪਿੰਡਾਂ ਨੂੰ ਅਸੀਂ ਐਂ ਬਣਾ ਦਿਆਂਗੇ ਕਿ ਲੋਕ ਦੇਖਣ ਆਉਣ ਸਾਰੇ ਦੇਸ਼ ਚੋਂ ਕਿ ਯਾਰ ਪੰਜਾਬ ਦੇ ਪਿੰਡ, ਜਿਹੜਾ ਮਰਜ਼ੀ ਪਿੰਡ ਹੱਥ ਤੱਕ ਕੇ ਵੀ ਜਿਹੜੇ ਮਰਜ਼ੀ ਪਿੰਡ ਦੇਖ ਲਿਓ ਯਾਰ। ਇਸ ਵਾਰ ਅਸੀਂ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਮਨਾ ਰਹੇ ਹਾਂ, ਸਾਢੇ ਤਿੰਨ ਸੌ ਸਾਲਾ ਚੌਵੀ ਨਵੰਬਰ ਨੂੰ। ਅਸੀਂ ਉਹਦੇ ਵਾਸਤੇ ਅਲੱਗ ਪੈਸੇ ਰੱਖ ਲਏ, ਪਚਵੰਜਾ ਕਰੋੜ ਰੁਪਇਆ ਅਲੱਗ ਰੱਖ ਲਿਆ। ਸਭ ਤੋਂ ਪਹਿਲਾਂ ਤਾਂ ਜਿਹੜੇ ਜਿਹੜੇ ਪਿੰਡਾਂ 'ਚ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ, ਇੱਕ ਸੌ ਇੱਕ ਪਿੰਡ ਅਸੀਂ ਹੁਣ ਤੱਕ ਸਪੋਰਟ ਕੀਤਾ, ਉਹਨਾਂ ਪਿੰਡਾਂ ਵਾਸਤੇ ਅਸੀਂ ਅਲੱਗ ਫੰਡ ਰੱਖਿਆ ਹੋਇਆ। ਉੱਥੇ ਕੀਰਤਨ ਕਰਾਵਾਂਗੇ, ਉੱਥੇ ਦੀਵਾਨ ਲੱਗਣਗੇ, ਉੱਥੇ ਗੁਰੂ ਸਾਹਿਬ ਦੀ ਮਹਿਮਾ ਹੋਊਗੀ। ਜਿਹੜੇ ਜਿਹੜੇ ਪਿੰਡਾਂ 'ਚ ਚਰਨ ਛੋਹ ਪ੍ਰਾਪਤ ਪਿੰਡ ਨੇ ਗੁਰੂ ਸਾਹਿਬ ਦੇ, ਠੀਕ ਹੈ ਨਾ, ਉਹਨਾਂ ਉਹਨਾਂ ਪਿੰਡਾਂ ਲਈ ਖਾਸ ਤੌਰ ਤੇ ਅਸੀਂ ਗੁਰੂ ਸਾਹਿਬ ਦੇ ਨਾਂ ਤੇ ਸਪੈਸ਼ਲ ਫੰਡ ਦੇਵਾਂਗੇ ਅਸੀਂ ਉਹਨਾਂ ਨੂੰ, ਕਿਉਂਕਿ ਆਪਾਂ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਜਿਹੜੀ ਹੈ ਉਹ ਹਰ ਰੋਜ਼ ਪਿੰਡਾਂ ਦੇ ਸਪੀਕਰਾਂ ਚੋਂ ਸਵੇਰੇ ਸ਼ਾਮ ਬੋਲਿਆ ਜਾਂਦਾ, ਸਰਬੱਤ ਦਾ ਭਲਾ। ਤੇ ਅੱਜ ਜੋ ਹੋ ਰਿਹਾ, ਇਨਸਾਨੀਅਤ ਜਿਹੜੀ ਹੈ ਸ਼ਰਮਸਾਰ ਹੋ ਰਹੀ ਹੈ। ਤੁਸੀਂ ਦੇਖੋ ਕਿੱਡੀ ਵੱਡੀ ਘਟਨਾ ਪਹਿਲਗਾਮ 'ਚ ਹੋਈ ਹੈ, ਬਹੁਤ ਨਿਰਦੋਸ਼ ਲੋਕ ਜਿਹੜੇ ਨੇ ਉੱਥੇ ਮਾਰੇ ਗਏ ਨੇ। ਪਰ ਆਪਾਂ ਭਾਈਚਾਰਕ ਸਾਂਝ ਆਪਣੀ ਤੋੜਨੀ ਨਹੀਂ। ਭਾਈਚਾਰਕ ਸਾਂਝ ਦਾ ਜਿਹੜਾ ਸਭ ਤੋਂ ਵੱਡਾ ਮੁੱਢ ਹੈ ਉਹ ਪਿੰਡਾਂ 'ਚ ਹੈ। ਨਰੇਗਾ ਤੇ ਗੱਲ ਕਰਦੇ ਹਾਂ। ਨਰੇਗਾ ਦਾ ਅਸੀਂ ਕੀਤਾ ਕਿ ਜਦੋਂ ਕੰਮ ਹੋਵੇ, ਜਿਵੇਂ ਹੁਣ ਸੀਜ਼ਨ ਹੈ ਹਾੜ੍ਹੀ ਦਾ, ਜਦੋਂ ਕੰਮ ਹੋਵੇ ਫਿਰ ਉਹ ਤੋਂ ਬਾਅਦ ਹੁਣ ਜੀਰੀ ਲਾਵਾਂਗੇ ਜੂਨ ਮਈ ਜੂਨ 'ਚ ਝੋਨੇ ਦਾ ਹੋਊ ਸੀਜ਼ਨ ਸ਼ੁਰੂ। ਜਦੋਂ ਕੰਮ ਹੋਵੇ ਮਾਰਕੀਟ 'ਚ, ਮਤਲਬ ਖੇਤਾਂ 'ਚ ਕੰਮ ਹੋਵੇ, ਉਦੋਂ ਨਰੇਗਾ ਨਹੀਂ ਚਲਾਉਣੀ। ਉਦੋਂ ਸਿਰਫ ਉਹਨਾਂ ਨੂੰ ਜਿਹੜਾ ਕੰਮ ਹੈਗਾ ਉਹ ਕਰ ਲੈਣ ਦਿਓ। ਪਰ ਕੀ ਕਰਦੇ ਸੀ, ਬਰਾਬਰ ਚਲਾ ਲੈਂਦੇ ਉਹਦੇ, ਉਹ ਵਿਚਾਰੇ ਦੇਖਦੇ ਨੇ ਇੱਧਰ ਜਾਈਏ ਤਾਂ ਕਾਰਡ ਕੈਂਸਲ ਹੁੰਦਾ, ਜੇ ਇੱਧਰ ਜਾਵਾਂਗੇ ਤਾਂ ਆਹ ਦਿਹਾੜੀ ਮਿਲ ਮਿਲੀ ਤੀ ਹੁਣ ਕਿਉਂ ਕਰਤਾ। ਉਹਨਾਂ ਨੂੰ ਉਦੋਂ ਕੰਮ ਮਿਲੂਗਾ ਜਦੋਂ ਕੰਮ ਨਹੀਂ ਹੈਗਾ ਮਾਰ ਕੋਈ। ਮਈ 'ਚ ਮਈ 'ਚ ਕੋਈ ਕੰਮ ਨਹੀਂ ਹੁੰਦਾ ਜ਼ਿਆਦਾ, ਮਈ ਜੂਨ 'ਚ ਚਲਾ ਲਓ, ਸਤੰਬਰ ਅਕਤੂਬਰ 'ਚ ਫੇਰ ਝੋਨਾ ਆ ਜਾਂਦਾ, ਉਦੋਂ ਬੰਦ ਕਰ ਦਿਓ। ਨਵੰਬਰ 'ਚ ਕਣਕ ਲੱਗਣ ਬੀਜਣੀ ਹੁੰਦੀ ਹੈ, ਕਣਕ ਤੋਂ ਬਾਅਦ ਫੇਰ ਦਸੰਬਰ ਵਿਹਲਾ ਪਿਆ, ਜਨਵਰੀ ਵਿਹਲੀ, ਉਦੋਂ ਕਰ ਲਓ। ਉਹਨਾਂ ਨੂੰ ਉਦੋਂ ਕੰਮ ਮਿਲੇ ਜਦੋਂ ਕੰਮ ਹੈ ਨਹੀਂ। ਉਹ ਨਰੇਗਾ ਬਣਾਈ ਇਸੇ ਕੰਮ ਵਾਸਤੇ ਸੀ, ਐਂ ਥੋੜ੍ਹੀ ਹੈ ਵੀ ਬਰਾਬਰ ਲਾ ਦਿਓ। ਔਰ ਨਰੇਗਾ 'ਚ ਅਸੀਂ ਬਦਲਣ ਵੀ ਲੱਗਿਆ, ਕਹਿ ਮੈਂ ਸੈਰ ਸੈਂਟਰ ਨੂੰ ਵੀ ਕਿਹਾ ਤੁਸੀਂ ਬਦਲ ਦਿਓ। ਨਰੇਗਾ 'ਚ ਕੋਈ ਕ੍ਰੀਏਟਿਵ ਕੰਮ ਤਾਂ ਹੋਣ, ਪ੍ਰੋਡਕਟਿਵ ਕੰਮ ਹੋਣ। ਇੱਧਰਲੀ ਪੜੀਂ ਚੱਕ ਕੇ ਇੱਧਰ ਧਰ ਦਿੰਦੇ ਨੇ, ਅਗਲੀ ਵਾਰ ਇੱਧਰਲੀ ਚੱਕ ਕੇ ਇੱਧਰ ਧਰ ਦਿੰਦੇ ਨੇ।
ਕੋਈ ਕੰਮ ਤਾਂ ਹੋਵੇ ਪਿੰਡ ਦਾ। ਕੰਮ ਹੋਇਆ ਜੀ ਆ ਤਿੰਨ ਵਾਰੀ ਇੱਧਰ ਧਰਤੀ ਜੀ, ਤਿੰਨ ਵਾਰੀ ਇੱਧਰ ਧਰਤੀ, ਟੋਕਰੇ ਚਕਾਈ ਰੱਖਦੇ ਆ ਮਾਵਾਂ ਭੈਣ। ਕੋਈ ਸਕੂਲਾਂ ਦੇ ਕੰਮ ਕਰਾਈਏ ਉਹਨਾਂ ਤੋਂ, ਨਰੇਗਾ 'ਚੋਂ ਆਪਾਂ ਗਰਾਊਂਡ ਬਣਾ ਸਕਦੇ ਹਾਂ ਜੀ, ਕੋਈ ਪਿੰਡ ਨੂੰ ਫਾਇਦਾ ਹੋਵੇ ਉਹਦਾ ਨਰੇਗਾ ਦਾ। ਸੋ ਅਸੀਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਇਹਦੇ ਬਰੋਸ਼ਰ ਬਣਾ ਕੇ ਦੇਵਾਂਗੇ ਕਿ ਨਰੇਗਾ 'ਚ ਕੀ ਕੀ ਹੋ ਸਕਦਾ ਹੈ, ਉਹ ਕਰਵਾਓ। ਸਰਪੰਚਾਂ ਨੂੰ ਅਧਿਕਾਰ ਦੇਵਾਂਗੇ ਕਿ ਤੁਸੀਂ ਕੰਮ ਤੁਸੀਂ ਸਪੋਰਟ ਤੁਸੀਂ ਕਰ ਸਕਦੇ ਹੋ ਕਿ ਆਹ ਕਰਵਾਉਣਾ ਹੈ, ਤਾਂ ਜਿਹੜਾ ਨਰੇਗਾ ਸੈਕਟਰੀ ਉਹਨੂੰ ਆਰਡਰ ਦੇਵਾਂਗੇ ਕਿ ਸਰਪੰਚਾਂ ਨੂੰ ਪੁੱਛ ਕੇ ਕਰੋ। ਆਪਣੇ ਆਪ ਹੀ ਰਜਿਸਟਰ ਲਾਏ ਨੇ, ਕੱਚੇ ਜਿਹੇ ਰਜਿਸਟਰਾਂ ਤੇ ਸਾਈਨ ਕਰਾ ਲੈਂਦੇ ਨੇ, ਕੰਮ ਕੋਈ ਹੋਰ ਕਰ ਜਾਂਦਾ, ਦਿਹਾੜੀ ਕਿਸੇ ਹੋਰ ਨੂੰ ਦੇ ਦਿੰਦੇ ਨੇ। ਮੈਨੂੰ ਤਾਂ ਪਤਾ, ਮੈਂ ਆਇਆ ਹੋਇਆ ਨਾ ਤੁਹਾਡੇ ਚੋਂ ਹੀ, ਬਾਕੀਆਂ ਨੂੰ ਪਤਾ ਨਹੀਂ। ਆਪਾਂ ਛੱਡੋ ਪਰ ਉਹਨਾਂ ਦੀ ਗੱਲ ਵੀ ਨਹੀਂ ਕਰਨੀ, ਉਹ ਤਾਂ ਮਾਈ ਗੋਡ, ਮੈਂ ਨਹੀਂ ਗੱਲ ਕਰਨੀ ਉਹਨਾਂ ਦੀ। ਮੈਂ ਉਹ ਕਰਤਾ ਜਿਹੜਾ ਕਰਨਾ ਸੀ ਕੰਮ ਦਾ, ਫਿਰਦੇ ਨੇ ਉਹ ਤਾਂ ਹੁਣ ਚੌਕਦੇ ਜਿੱਥੇ ਮਰਜ਼ੀ ਫਿਰਦੇ ਰਹਿਣ। ਹਾਂਜੀ, ਉਹ ਛੱਡੋ, ਉਹਨਾਂ ਦੀ ਕੀ ਗੱਲ ਕਰਾਂਗੇ ਯਾਰ। ਉਹ ਜਿਨ੍ਹਾਂ ਦੀਆਂ ਉਹ ਜਿਨ੍ਹਾਂ ਦੀਆਂ ਅਕਾਲ ਤਖਤ ਸਾਹਿਬ ਜਾ ਕੇ ਲੱਤਾਂ ਟੁੱਟ ਜਾਂਦੀਆਂ, ਉਹਨਾਂ ਦੀਆਂ ਕੀ ਗੱਲਾਂ ਕਰਾਂਗੇ ਯਾਰ, ਉਹਨਾਂ ਦੀਆਂ ਕੀ ਗੱਲਾਂ ਕਰਾਂਗੇ। ਪਰ ਰੱਬ ਨਾ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰ ਮੱਤ ਵੱਜੀ ਪਈ ਆ, ਪਤਾ ਨਹੀਂ ਕੀ ਕਰੀ ਜਾਂਦੇ ਫਿਰਦੇ ਆ ਜਬ ਕਦੇ। ਚਲੋ ਫਿਰਦੇ ਰਹਿਣਾ, ਆਪਾਂ ਨਹੀਂ ਲੈਣਾ। ਸੋ ਇਸ ਕਰਕੇ ਤੁਹਾਨੂੰ ਇੱਥੇ ਬੁਲਾਇਆ ਕਿ ਮੀਟਿੰਗਾਂ ਆਪਣੀਆਂ ਲਗਾਤਾਰ ਜਾਰੀ ਰਹਿਣਗੀਆਂ। ਤਾਲਮੇਲ ਕਮੇਟੀ ਬਣਾ ਕੇ ਇੱਕ, ਤੇ ਜਦੋਂ ਮਰਜ਼ੀ ਤੁਸੀਂ ਆਪਣੇ ਸੁਝਾਅ ਦੇ ਸਕਦੇ ਹੋ ਤੇ ਤੁਹਾਨੂੰ ਪੁੱਛ ਕੇ ਕੰਮ ਕਰਾਂਗੇ ਕਿ ਕੀ ਕੰਮਾਂ ਦੀ, ਕਿਉਂਕਿ ਪਤਾ ਕੀ ਹੈ, ਸਰਕਾਰ ਵੱਲੋਂ ਆ ਜਾਂਦਾ ਪੈਸਾ, ਪਿੰਡ ਦੀ ਉਹਨੂੰ ਲੋੜ ਹੀ ਨਹੀਂ ਹੁੰਦੀ, ਪਿੰਡ 'ਚ ਉਸ ਚੀਜ਼ ਦੀ ਲੋੜ ਹੀ ਨਹੀਂ ਹੁੰਦੀ, ਉਹ ਬਣਾ ਕੇ ਦੇ ਦਿੰਦੇ ਨੇ। ਪਿੰਡ ਨੂੰ ਪੁੱਛ ਲਓ ਯਾਰ ਕੀ ਲੋੜ ਹੈ, ਉਹ ਕਹਿੰਦੇ ਇਹਦੀ ਬਜਾਏ ਸਾਨੂੰ ਆਹ ਕਰ ਦਿਓ ਜੀ, ਇਹਦੀ ਬਜਾਏ ਸਾਡੇ ਸਕੂਲ 'ਚ ਆਹ ਕਰ ਦਿਓ ਜੀ। ਪਹਿਲਾਂ ਕੀ ਹੁੰਦਾ ਸੀਗਾ, ਹੁਣ ਇਹਨਾਂ ਨੇ ਇਹਨਾਂ ਨੇ ਆਪਾਂ ਨੂੰ ਸੱਤਰ ਸਾਲਾਂ 'ਚ ਆਹੀ ਸਿਖਾਇਆ, ਹੋਰ ਕਰਨ ਕੀ ਉਹ। ਜਦੋਂ ਮੈਂ ਨਵਾਂ ਨਵਾਂ ਐਮਪੀ ਬਣਿਆ ਸੰਗਰੂਰ ਤੋਂ, ਬੈਠਿਆ ਧੂਰੀ ਵਾਲੇ ਆਪਣੇ, ਤੇ ਦਫ਼ਤਰ 'ਚ ਮੈਂ ਕਿਹਾ ਚਲੋ ਵੀ ਲੋਕਾਂ ਨੇ ਮੌਕਾ ਦਿੱਤਾ ਹੈ, ਪੰਜ ਕਰੋੜ ਰੁਪਈਆ ਹੈਗਾ ਇੱਕ ਸਾਲ ਦਾ ਮੈਂ ਐਮਪੀ ਕੋਲੇ, ਮੈਂ ਕਿਹਾ ਵੀ ਲੋਕਾਂ ਨੂੰ ਦੇਵਾਂਗੇ, ਲੋਕਾਂ ਦਾ ਪੈਸਾ ਲੋਕਾਂ ਨਾਲ। ਪਹਿਲੇ ਉਹ ਪੰਚਾਇਤ ਆਈ ਲਹਿਰੇ ਗੱਗੇ ਵਾਲੇ ਪਾਸਿਓਂ ਪਿੰਡ ਸੀ ਕੋਈ, ਐਮਪੀ ਸਾਹਿਬ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਗ੍ਰਾਂਟ ਚਾਹੀਦੀ। ਮੈਂ ਬਿਲਕੁਲ ਦੇਵਾਂਗੇ, ਗ੍ਰਾਂਟਾਂ ਤੁਹਾਡੀਆਂ ਨੇ। ਸਾਢੇ ਤਿੰਨ ਲੱਖ ਚਾਹੀਦਾ ਜੀ। ਮੈਂ ਸਾਢੇ ਤਿੰਨ ਲੱਖ ਦੇ ਦਾਂਗੇ, ਲਿਖ ਕੇ ਦੇ ਦਿਓ ਬਸ ਮਤਾ ਪਾ ਕੇ ਵੀ ਕਿਹੜੇ ਮੰਤਵ ਲਈ ਚਾਹੀਦਾ, ਫਿਰ ਉਹ ਵਿਭਾਗ ਨੂੰ ਪੈਸੇ ਦੇ ਦਈਏ। ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਜੀ। ਮੈਂ ਕੀ ਗੱਲ ਆਪਦੇ ਮੁਰਦਿਆਂ ਤੇ ਯਕੀਨ ਨਹੀਂ ਤੁਹਾਨੂੰ ਵੀ ਮਸਾਂ ਛੱਡ ਕੇ ਆਇਆ ਕਿਤੇ ਬਾਹਰ ਨੂੰ ਬਾਬਾ ਘਰੇ ਨਾ ਆ ਜਾਣ ਦੁਬਾਰੇ।
ਮੈਂ ਕਿਹਾ ਯਾਰ ਕੋਈ ਲਾਇਬ੍ਰੇਰੀ ਵਾਸਤੇ ਲੈ ਲਓ, ਕੋਈ ਸਕੂਲ 'ਚ ਕਮਰੇ ਪਾ ਦਿੰਨੇ ਆ, ਸੋਲਰ ਲਾਈਟਾਂ ਲਾ ਦਿੰਨੇ ਆ। ਮੈਨੂੰ ਕਹਿੰਦੇ ਜੀ ਆਹ ਜਿਹੜੇ ਤੁਸੀਂ ਕੰਮ ਗਿਣਾਏ ਨੇ ਸ਼ਮਸ਼ਾਨ ਘਾਟਾਂ ਦੇ ਕੰਧਾਂ ਤੋਂ ਬਿਨਾਂ, ਇਹ ਕਰ ਸਕਦੇ ਹੋ ਤੁਸੀਂ? ਮੈਂ ਕਿਹਾ ਹਾਂ, ਹੈ ਪੈਸਾ ਸਾਰਾ ਇਹ ਡਿਵੈਲਪਮੈਂਟ ਵਾਸਤੇ ਆ। ਕਹਿੰਦੇ ਫਿਰ ਸਾਡਾ ਕਸੂਰ ਨਹੀਂ ਜੀ, ਸਾਨੂੰ ਤਾਂ ਜਿੰਨ ਜਦੋਂ ਵੀ ਮਿਲੇ ਨੇ ਪੈਸੇ ਸ਼ਮਸ਼ਾਨ ਘਾਟ ਵਾਸਤੇ ਮਿਲੇ ਨੇ ਜੀ, ਬਸ ਸਾਨੂੰ ਸ਼ਮਸ਼ਾਨ ਘਾਟ ਤੋਂ ਤਾਂ ਹੀ ਨਹੀਂ ਉੱਠਣ ਦਿੱਤਾ ਇਹਨਾਂ ਨੇ। ਸੋ ਇਹ ਮਤਲਬ ਕਿਉਂਕਿ ਉਹ ਕਹਿੰਦੇ ਇਹਨਾਂ ਨੂੰ ਪਤਾ ਹੀ ਨਾ ਲੱਗੇ ਇਹਨਾਂ ਨੂੰ ਵੀ ਕੀ ਕੀ ਕਰ ਸਕਦੇ, ਹੱਕ ਕੀ ਨੇ ਇਹਨਾਂ ਦੇ, ਉਹਨਾਂ ਦੱਸਿਆ ਹੀ ਨਹੀਂ ਆਪਾਂ ਨੂੰ, ਨਾ ਜਵਾਕ ਪੜ੍ਹਨ ਦਿੱਤੇ ਸਾਡੇ। ਨੌਵੀਂ ਤੱਕ ਕਹਿੰਦੇ ਕੋਈ ਫੇਲ ਨਹੀਂ ਕਰਨਾ, ਦਸਵੀਂ 'ਚ ਅੱਸੀ ਪਰਸੈਂਟ ਫੇਲ ਹੋ ਜਾਂਦੀ, ਚਲ ਆ ਜਾ ਆਟਾ ਦੇ ਦਾਲ ਸਕੀਮ 'ਚ ਆ ਗਿਆ ਹੁਣ ਤੂੰ, ਬਸ ਚੱਲ ਕਮਾਈ ਚੱਲੋ। ਕਿਉਂ ਨਹੀਂ ਫੇਲ ਕਰਨਾ ਯਾਰ, ਬੱਚੇ ਦਾ ਪਤਾ ਤਾਂ ਲੱਗੇ ਨਾ, ਟੈਸਟ ਪਹਿਲਾਂ ਲੈ ਲਓ, ਤਿੰਨ ਮਹੀਨੇ ਬਾਅਦ ਲੈ ਲਓ, ਪਤਾ ਲੱਗ ਜੇ ਬੱਚੇ ਦਾ। ਅੱਜ ਕੱਲ੍ਹ ਤਾਂ ਚਾਰ ਚਾਰ ਟੈਸਟ ਹੁੰਦੇ ਨੇ, ਸਮੈਸਟਰ ਟੈਸਟ ਹੁੰਦੇ ਨੇ। ਹੁਣ ਸਰਕਾਰੀ ਸਕੂਲਾਂ 'ਚ ਪੜ੍ਹਾਈ ਦੇਖਿਓ ਤੁਸੀਂ, ਟੀਚਰ ਆਉਣਗੇ ਜਿੱਥੇ ਹਜੇ ਟੀਚਰ ਘੱਟ ਨੇ, ਕਰ ਰਹੇ ਭਰਤੀ ਉਹਨਾਂ ਨੂੰ, ਕੋਈ ਕੋਰਟਾਂ ਕੂਟਾਂ 'ਚ ਉਹਨਾਂ ਦੇ ਕੇਸ ਫਸੇ ਹੋਏ ਨੇ, ਉਹ ਵੀ ਅਸੀਂ ਕਲੀਅਰ ਕਰਾ ਕੇ ਟੀਚਰ ਵੀ ਆਉਣਗੇ, ਪੜ੍ਹਾਈ ਵੀ ਅੱਛੀ ਹੋਊਗੀ, ਮਰਜ਼ੀ ਹੋਊਗੀ ਤੁਹਾਡੀ। ਪ੍ਰਾਈਵੇਟ 'ਚ ਪੜ੍ਹਾਉਣਾ ਪ੍ਰਾਈਵੇਟ 'ਚ ਪੜ੍ਹਾ ਲਓ, ਸਰਕਾਰੀ 'ਚ ਪੜ੍ਹਾਉਣਾ ਸਰਕਾਰੀ 'ਚ ਪੜ੍ਹਾ ਲਓ, ਪਰ ਪ੍ਰਾਈਵੇਟ 'ਚ ਫੀਸ ਲੱਗੂਗੀ, ਸਰਕਾਰੀ 'ਚ ਫੀਸ ਵੀ ਨਹੀਂ ਲੱਗਣੀ, ਪੜ੍ਹਾਈ ਇੱਕੋ ਜਿਹੀ, ਬਲਕਿ ਸਰਕਾਰੀ ਵਾਲੀ ਵਧੀਆ ਹੋਊਗੀ ਪ੍ਰਾਈਵੇਟ ਨਾਲੋਂ। ਵਰਦੀਆਂ ਵੀ ਉੱਥੇ ਹੀ, ਕਿਤਾਬਾਂ ਵੀ ਉੱਥੇ ਹੀ ਮਿਲਣਗੀਆਂ। ਇਹੀ ਹਸਪਤਾਲਾਂ ਦਾ ਕਰਾਂਗੇ ਜੀ, ਪ੍ਰਾਈਵੇਟ ਨੂੰ ਵਧੀਆ ਬਣਾ ਦਾਂਗੇ ਜੀ। ਇਹਨਾਂ ਨੇ ਕੀ ਕੀਤਾ, ਸਰਕਾਰੀ ਖਤਮ ਕਰਤੇ, ਪ੍ਰਾਈਵੇਟ ਖੜੇ ਕਰਤੇ, ਕਮਿਸ਼ਨ ਲੈ ਲੈ ਕੇ ਮਜਬੂਰੀ ਜਾਣਾ ਪੈਂਦਾ ਉੱਥੇ ਜੀ, ਕੀ ਕਰੀਏ। ਸੋ ਜਦੋਂ ਇੱਥੇ ਖਜ਼ਾਨਾ, ਅਸੀਂ ਖਜ਼ਾਨਾ ਵੀ ਭਰੀ ਜਾਂਦੇ ਹਾਂ, ਕੋਈ ਘਾਟਾ ਨਹੀਂ ਪੈਣ ਦਿੰਦੇ। ਮੈਂ ਕਦੇ ਕਿਹਾ ਤਿੰਨ ਸਾਲ ਹੋ ਗਏ, ਮੈਂ ਕਦੇ ਕਿਹਾ ਖਜ਼ਾਨਾ ਖਾਲੀ ਹੈ, ਜਿੰਨੇ ਚਾਹੀਦੇ ਲਓ ਜੀ ਆ ਜਾਓ। ਖਜ਼ਾਨਾ ਨਹੀਂ ਖਾਲੀ ਹੁੰਦਾ ਕਦੇ ਵੀ ਸਰਕਾਰਾਂ ਦਾ। ਇਹਨਾਂ ਨੀਤ ਖਾਲੀ ਸੀ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ, ਕਾਹਦੇ ਵਾਸਤੇ ਬੈਠੇ ਹੋ ਫਿਰ ਇੱਥੇ ਤੁਸੀਂ? ਅੱਧੇ ਮੁੰਡੇ ਤਾਂ ਐਸੇ ਕਰਕੇ ਭੱਜ ਗਏ ਸਾਡੇ ਬਾਹਰਲੇ ਮੁਲਕਾਂ ਨੂੰ। ਉਹ ਵਿੱਤ ਮੰਤਰੀ ਕਹੀ ਜਾਂਦਾ ਖਜ਼ਾਨਾ ਖਾਲੀ ਹੈ, ਛੱਡੋ ਛੱਡੋ ਚਲੋ ਚੱਲੀਏ ਯਾਰ ਇੱਥੋਂ। ਸਰਕਾਰਾਂ ਨੇ ਕੋਈ ਉਮੀਦ ਦੇਣੀ ਹੁੰਦੀ ਹੈ, ਨੌਕਰੀਆਂ ਦੇਵਾਂਗੇ। ਬਵੰਜਾ ਹਜ਼ਾਰ ਨੌਕਰੀਆਂ ਦੇ ਚੁੱਕੇ ਹੁਣ ਤੱਕ, ਕਈ ਤਾਂ ਇੱਥੇ ਹੀ ਦਿੱਤੀਆਂ ਮੈਂ, ਇੱਥੇ ਹੀ ਐਸੇ ਬਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਤੁਹਾਡੇ ਪਿੰਡਾਂ 'ਚ ਵੀ ਮਿਲੀ ਹੋਣੀ ਕਿਸੇ ਨਾ ਕਿਸੇ ਨੂੰ, ਔਰ ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ। ਇੱਕ ਘਰ 'ਚ ਦੋ ਦੋ ਵੀ ਮਿਲੀਆਂ ਨੇ। ਹਾਂ, ਕੋਈ ਜੇ ਮੈਰਿਟ 'ਚ ਆ ਗਿਆ, ਅਸੀਂ ਇਹ ਥੋੜ੍ਹੀ ਦੇਖਦੇ ਹਾਂ ਵੀ ਘਰ ਇਹ ਘਰ 'ਚ ਦੋ ਆ ਗਈਆਂ ਜਾਂ ਆ ਜਾਓ ਭਾਈ ਨੰਬਰ ਲਓ, ਆ ਜਾਓ। ਲਾਇਬ੍ਰੇਰੀਆਂ ਖੋਲ੍ਹ ਰਹੇ ਹਾਂ ਪਿੰਡਾਂ 'ਚ, ਉੱਥੇ ਪੜ੍ਹ ਲਓ, ਸਾਰੀਆਂ ਕਿਤਾਬਾਂ ਧਰਾਂਗੇ ਉੱਥੇ, ਪਟਵਾਰੀ ਭਰਤੀ ਹੋਣ ਦੀਆਂ, ਪੁਲਿਸ 'ਚ ਭਰਤੀ ਹੋਣ ਦੀਆਂ, ਐਸ ਡੀ ਓ ਭਰਤੀ ਹੋਣ ਦੀਆਂ, ਸਾਰੀਆਂ ਕਿਤਾਬਾਂ ਕੰਪੀਟੀਸ਼ਨ ਦੀਆਂ ਉੱਥੇ ਪਈਆਂ ਨੇ, ਪੜ੍ਹੋ, ਪੜ੍ਹ ਕੇ ਆਓ। ਇਹੋ ਜਿਹਾ ਪੰਜਾਬ ਸਿਰਜਣਾ ਪੈਣਾ ਆਪਾਂ ਨੂੰ।